ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਗੁਰਫਤਿਹ ਪ੍ਰਵਾਨ ਕਰਨੀ ਜੀ। ਇੱਕੇ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ। ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ। ਉਸ ਨੂੰ ਸੁਖ ਨ ਉਪਜੈ, ਭਾਵੇਂ ਸੋ ਗੇੜਾ ਆਵੋ ਜਾਓ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਹ ਪਾਵਨ ਪਵਿੱਤਰ ਬਚਨ, ਜਿਸ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਆਪਣੇ ਗੁਰੂ ਦੇ ਉੱਤੇ ਵਿਸ਼ਵਾਸ, ਭਰੋਸਾ ਤੇ ਪਿਆਰ ਦੀ ਗੱਲ ਕੀਤੀ ਹੈ। ਸਤਿਗੁਰਾਂ ਦੇ ਇੱਕ ਸੱਚੇ ਸਿੱਖ ਦੀ ਨਿਸ਼ਾਨੀ ਹਮੇਸ਼ਾ ਇਹੀ ਹੁੰਦੀ ਹੈ ਕਿ ਉਹਨੂੰ ਆਪਣੇ ਗੁਰੂ ਤੇ ਪੂਰਾ ਭਰੋਸਾ ਹੁੰਦਾ ਹੈ। ਹੁਣ ਜਿਹਦੀ ਜ਼ਿੰਦਗੀ ਦੇ ਵਿੱਚ ਭਰੋਸਾ ਹੋਏਗਾ, ਉਹਦੀ ਜ਼ਿੰਦਗੀ ਦੇ ਵਿੱਚ ਫਿਰ ਪਿਆਰ ਵੀ ਹੋਏਗਾ। ਜਿੱਥੇ ਪਿਆਰ ਹੈ ਉੱਥੇ ਹੀ ਭਰੋਸਾ ਹੈ, ਜਿੱਥੇ ਭਰੋਸਾ ਹੈ ਉੱਥੇ ਹੀ ਪਿਆਰ ਹੈ। ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਦੇ ਪ੍ਰਤੀ ਵਿਸ਼ਵਾਸ, ਭਰੋਸਾ ਤੇ ਪਿਆਰ ਦਾ ਹੋਣਾ ਬੜਾ ਜ਼ਰੂਰੀ ਹੈ। ਸਿੱਖ ਤਾਂ ਰੋਜ਼ ਅਰਦਾਸ ਦੇ ਵਿੱਚ ਇਹੀ ਮੰਗਦਾ ਹੈ, ਪਾਤਸ਼ਾਹ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਅਰਦਾਸ 'ਚ ਵੀ ਅਸੀਂ ਸਤਿਗੁਰਾਂ ਦੇ ਕੋਲੋਂ ਭਰੋਸਾ ਹੀ ਮੰਗਦੇ ਹਾਂ। ਭਰੋਸੇ ਦਾ ਜ਼ਿੰਦਗੀ ਦੇ ਵਿੱਚ ਹੋਣਾ ਬੜਾ ਜ਼ਰੂਰੀ ਹੈ। ਸੰਸਾਰ ਚੱਲਦਾ ਵੀ ਭਰੋਸੇ ਦੇ ਉੱਤੇ ਹੀ ਪਿਆ ਹੈ। ਕਿਸੇ ਦੇ ਨਾਲ ਵੀ ਕੋਈ ਵੀ ਰਿਸ਼ਤਾ ਜੋੜਨਾ ਹੋਵੇ, ਵਿਸ਼ਵਾਸ, ਭਰੋਸਾ ਕਰਨਾ ਹੀ ਪੈਂਦਾ ਹੈ। ਪਰ ਜਦੋਂ ਗੱਲ ਸਤਿਗੁਰਾਂ ਦੇ ਸਿੱਖ ਦੀ ਤੇ ਗੁਰੂ ਦੀ ਆਵੇ, ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਗੁਰੂ ਤੇ ਭਰੋਸਾ ਹੋਣਾ, ਗੁਰੂ ਦੇ ਨਾਲ ਦਿਲੋਂ ਪਿਆਰ ਹੋਣਾ।
ਪਰ ਅੱਜ ਦਾ ਸਮਾਂ ਇੱਦਾਂ ਦਾ ਚੱਲਦਾ ਪਿਆ, ਬੜੇ ਘੱਟ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੂੰ ਆਪਣੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਭਰੋਸਾ ਹੈ। ਨਹੀਂ ਤੇ ਬਹੁਤਿਆਂ ਨੂੰ ਭਰੋਸਾ ਤੇ ਕਿਸੇ ਪਖੰਡੀ ਦੇ ਉੱਤੇ ਹੋ ਜਾਂਦਾ ਹੈ। ਕੋਈ ਗੁਰੂ ਨੂੰ ਛੱਡ ਕੇ ਕਿਧਰੇ ਚਲੇ ਜਾਂਦਾ ਹੈ। ਕਿਉਂ? ਕਿਉਂਕਿ ਉਹਨੂੰ ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਲਾਲਚ ਮਿਲ ਜਾਂਦਾ ਹੈ। ਜਿਹਨੂੰ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਲਾਲਚ ਮਿਲ ਜਾਵੇ, ਉਹ ਗੁਰੂ ਉੱਤੇ ਭਰੋਸਾ ਤੋੜ ਕੇ ਹੋਰ ਪਾਸੇ ਚਲਾ ਜਾਏਗਾ। ਪਰ ਗੁਰੂ ਦੇ ਸੱਕੇ ਸੱਚੇ ਸਿੱਖ ਦੀ ਨਿਸ਼ਾਨੀ ਇਹੀ ਹੈ ਕਿ ਉਹਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਭਾਵੇਂ ਜਿੰਨਾ ਮਰਜ਼ੀ ਵੱਡਾ ਲਾਲਚ ਦੇ ਦੇਵੇ, ਉਹ ਕਦੇ ਵੀ ਆਪਣੇ ਆਪ ਨੂੰ ਵੇਚਦਾ ਨਹੀਂ। ਜੇ ਉਹਨੇ ਆਪਣੇ ਆਪ ਨੂੰ ਵੇਚ ਹੀ ਦਿੱਤਾ, ਫਿਰ ਉਹਦਾ ਗੁਰੂ ਦੇ ਨਾਲ ਸੱਚਾ ਪਿਆਰ ਹੀ ਨਹੀਂ ਹੋਣਾ, ਉਹਨੂੰ ਆਪਣੇ ਗੁਰੂ ਦੇ ਉੱਤੇ ਭਰੋਸਾ ਹੀ ਨਹੀਂ ਹੋਣਾ। ਅੱਜ ਦੇ ਸਮੇਂ ਦੇ ਵਿੱਚ ਇਸ ਭਰੋਸੇ ਸ਼ਬਦ ਨੂੰ, ਜਿਹੜਾ ਇੰਨਾ ਪਵਿੱਤਰ ਸ਼ਬਦ ਸੀ, ਜਿਸ ਭਰੋਸੇ ਦੇ ਬਦੌਲਤ ਹੀ ਮਨੁੱਖ ਸੰਸਾਰ ਦੇ ਵਿੱਚ ਵਿਚਰਦਾ ਹੈ, ਅੱਜ ਦਾ ਸਮਾਂ ਇੱਦਾਂ ਦਾ ਚੱਲਦਾ ਪਿਆ, ਇਸ ਭਰੋਸੇ ਸ਼ਬਦ ਨੂੰ ਅਸੀਂ ਇੰਨਾ ਕੁ ਨੀਵਾਂ ਕਰ ਦਿੱਤਾ ਹੈ, ਅੱਜ ਦਿਲ ਨਹੀਂ ਕਰਦਾ ਵੀ ਕਿਸੇ ਉੱਤੇ ਭਰੋਸਾ ਕਰੀਏ। ਜੇ ਅਸੀਂ ਦੁਨਿਆਵੀ ਸਮਾਜ ਦੀ ਗੱਲ ਕਰੀਏ, ਦੁਨਿਆਵੀ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਦੀ ਗੱਲ ਕਰੀਏ, ਅੱਜ ਦਾ ਸਮਾਂ ਇੱਦਾਂ ਦਾ ਚੱਲਦਾ ਪਿਆ, ਭਰੋਸਾ ਵਿਸ਼ਵਾਸ ਤੇ ਅਲੋਪ ਹੁੰਦਾ ਪਿਆ। ਬੜੇ ਘੱਟ ਐਸੇ ਪਿਆਰੇ ਨੇ ਜਿਨ੍ਹਾਂ ਉੱਤੇ ਭਰੋਸਾ ਕਰੀਏ, ਉਹ ਸਾਰੀ ਉਮਰ ਉਸ ਭਰੋਸੇ ਸ਼ਬਦ ਦੇ ਉੱਤੇ ਲੰਘਾ ਦਿੰਦੇ ਆ ਆਪਣੀ ਜ਼ਿੰਦਗੀ। ਉਹ ਤੋੜਦੇ ਨਹੀਂ ਕਿਸੇ ਦਾ ਭਰੋਸਾ, ਪਰ ਸੌ ਵਿੱਚੋਂ ਬੜੇ ਘੱਟ ਨੇ ਉਹ। ਬਹੁਤਿਆਂ ਦੀ ਬਹੁਤਾਤ ਗਿਣਤੀ ਇਹੀ ਹੈ, ਜਦੋਂ ਅਸੀਂ ਕਿਸੇ ਉੱਤੇ ਭਰੋਸਾ ਕਰ ਦਿੰਦੇ ਹਾਂ, ਉਹ ਭਰੋਸਾ ਤੋੜ ਕੇ ਚਲਾ ਜਾਂਦਾ ਹੈ। ਸੰਸਾਰ ਦੇ ਵਿੱਚ ਕਿੰਨੇ ਰਿਸ਼ਤੇ ਹੈ ਜਿਹੜੇ ਭਰੋਸੇ ਉੱਤੇ ਚੱਲਦੇ ਹੈ, ਭਾਵੇਂ ਉਹ ਪਤੀ ਪਤਨੀ ਦਾ ਹੋਵੇ, ਭਾਵੇਂ ਉਹ ਮਾਂ ਪਿਓ ਦਾ ਹੋਵੇ, ਭਾਵੇਂ ਉਹ ਬੱਚਿਆਂ ਦਾ ਆਪਣੇ ਮਾਂ ਪਿਓ ਉੱਤੇ ਭਰੋਸਾ ਹੋਵੇ। ਜੇ ਸਮਾਜਿਕ ਤੌਰ ਤੇ ਵੀ ਵੇਖੀਏ, ਸੰਸਾਰ ਦੇ ਵਿੱਚ ਵਿਚਰਦਿਆਂ ਵੀ ਭਰੋਸਾ ਕਰਨਾ ਪੈਂਦਾ। ਰਾਜਨੀਤਿਕ ਵੱਲ ਜਾਈਏ ਤਾਂ ਉਹਦੇ ਵਿੱਚ ਵੀ ਵੱਡੇ ਵੱਡੇ ਲੀਡਰ ਜਿਹੜੇ ਆ ਲੋਕਾਂ ਨੂੰ ਭਰੋਸਾ ਦਿੰਦੇ ਆ, ਤੁਹਾਡੇ ਲਈ ਆਹ ਕਰਾਂਗੇ, ਉਹ ਕਰਾਂਗੇ, ਪਰ ਵੋਟਾਂ ਲੈ ਕੇ ਉਹ ਵੀ ਆਪਣੇ ਦਿੱਤੇ ਭਰੋਸਿਆਂ ਤੋਂ ਮੁੱਕਰ ਜਾਂਦੇ ਆ।
ਜੇ ਧਾਰਮਿਕ ਤੌਰ ਤੇ ਗੱਲ ਕਰੀਏ, ਧਾਰਮਿਕ ਤੌਰ ਤੇ ਵੀ ਬੜਾ ਭਰੋਸਾ ਦਿੱਤਾ ਜਾਂਦਾ ਹੈ ਕਿ ਮੈਨੂੰ ਆਗੂ ਬਣਾਓ ਕੌਮ ਦਾ, ਮੈਂ ਤੁਹਾਡਾ ਭਰੋਸਾ ਨਹੀਂ ਤੋੜਾਂਗਾ। ਪਰ ਬੜੇ ਵੱਡੇ ਵੱਡੇ ਲੀਡਰ ਆਪਾਂ ਵੇਖਦੇ ਹਾਂ, ਧਾਰਮਿਕ ਲੀਡਰ ਵੀ ਭਾਵੇਂ ਹੋਣ, ਉਹ ਵੀ ਸੰਗਤ ਦਾ ਭਰੋਸਾ ਤੋੜ ਕੇ ਪਖੰਡ ਵਾਲੇ ਪਾਸੇ ਚਲੇ ਜਾਂਦੇ ਆ। ਇਸ ਕਰਕੇ ਭਰੋਸਾ ਸ਼ਬਦ ਜਿਹੜਾ ਨਾ, ਇਹ ਐਸਾ ਸ਼ਬਦ ਹੈ ਜਿਹੜਾ ਅਸੀਂ ਕਿਸੇ ਵੀ ਸਮਾਜ ਦੇ ਵਿੱਚ ਵਿਚਰਦੇ ਹਾਂ, ਇਹਨੂੰ ਬੜਾ ਵਰਤਿਆ ਜਾਂਦਾ ਹੈ। ਪਰ ਅੱਜ ਦੇ ਸਮੇਂ 'ਚ ਇਸ ਭਰੋਸੇ ਨੂੰ ਨੀਵਾਂ ਕਰ ਦਿੱਤਾ। ਸਤਿਗੁਰਾਂ ਦੀ ਬਾਣੀ ਤੇ ਸਾਨੂੰ ਇਹ ਸਮਝਾਉਂਦੀ ਹੈ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਗੁਰੂ ਤੇ ਸਾਨੂੰ ਭਰੋਸਾ ਕਰਨਾ ਸਿਖਾਉਂਦਾ ਹੈ। ਗੁਰੂ ਤੇ ਸਾਨੂੰ ਵਿਸ਼ਵਾਸ ਕਿਵੇਂ ਰੱਖਣਾ ਆਪਣੇ ਗੁਰੂ ਦੇ ਉੱਤੇ, ਇਹ ਕਰਨਾ ਪਾਤਸ਼ਾਹ ਸਾਨੂੰ ਸਿਖਾਉਂਦੇ ਨੇ। ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ ਭਾਵੇਂ ਸੋ ਗੇੜਾ ਆਵੋ ਜਾਉ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਗੁਰੂ ਕੋਲ ਭਾਵੇਂ ਤੂੰ ਦਿਨ ਵਿੱਚ ਸੌ ਗੇੜੇ ਵੀ ਲਾ ਲੈ, ਮੱਥੇ ਟੇਕ ਲੈ, ਪਰ ਜੇ ਤੇਰੇ ਅੰਦਰ ਗੁਰੂ ਦੇ ਪ੍ਰਤੀ ਵਿਸ਼ਵਾਸ ਪ੍ਰਤੀਤ ਨਹੀਂ, ਗੁਰੂ ਦੇ ਪ੍ਰਤੀ ਤੇਰੇ ਅੰਦਰ ਪਿਆਰ ਨਹੀਂ, ਤੇਰੇ ਸੌ ਗੇੜਾ ਵੀ ਗੁਰੂ ਨੇ ਪ੍ਰਵਾਨ ਨਹੀਂ ਕਰਨਾ। ਜੇ ਅਸੀਂ ਅੱਜ ਗੱਲ ਕੇਵਲ ਗੁਰੂ ਦੇ ਸਿੱਖ ਦੀ, ਆਪਣੇ ਗੁਰੂ ਨਾਲ ਪਿਆਰ ਦੀ ਗੱਲ ਕਰੀਏ, ਤੇ ਗੁਰੂ ਕੇ ਸਿੱਖ ਦਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਹੋਣਾ ਬੜਾ ਜ਼ਰੂਰੀ ਹੈ। ਜਦੋਂ ਲਾਲਚ ਸਾਡੀ ਜ਼ਿੰਦਗੀ 'ਚ ਆ ਜਾਂਦਾ ਨਾ, ਅੱਜ ਦਾ ਸਿੱਖ ਵੀ ਗੁਰੂ ਨੂੰ ਛੱਡ ਕੇ ਚਲੇ ਜਾਂਦਾ ਹੈ। ਉਹ ਸਿੱਖ ਹੀ ਕਾਹਦਾ ਹੈ? ਉਹ ਸਿੱਖ ਹੋਣਾ ਹੀ ਨਹੀਂ ਜਿਹੜਾ ਲਾਲਚ ਕਰਕੇ ਗੁਰੂ ਨੂੰ ਛੱਡ ਕੇ ਤੁਰ ਜੇ, ਉਹਨੂੰ ਭਰੋਸਾ ਹੀ ਨਹੀਂ ਆਪਣੇ ਗੁਰੂ ਤੇ। ਪਰ ਜਿਹੜੇ ਗੁਰੂ ਕੇ ਸੱਚੇ ਸਿੱਖ ਨੂੰ ਆਪਣੇ ਗੁਰੂ ਤੇ ਭਰੋਸਾ ਹੁੰਦਾ ਹੈ, ਉਹਨੂੰ ਸੰਸਾਰ ਦੀ ਕੋਈ ਵੀ ਚੀਜ਼, ਕੋਈ ਲਾਲਚ ਹੈ, ਜਿੰਨਾ ਮਰਜ਼ੀ ਕੋਈ ਦਵੇ, ਉਹ ਕਦੇ ਵੀ ਡੋਲਦਾ ਨਹੀਂ। ਉਹ ਕਦੇ ਵੀ ਆਪਣਾ ਜ਼ਮੀਰ ਨਹੀਂ ਵੇਚਦਾ। ਜਿਹੜੇ ਜ਼ਮੀਰ ਵੇਚ ਦਿੰਦੇ ਐ, ਉਹੀ ਗੁਰੂ ਨੂੰ ਛੱਡ ਕੇ ਜਾਂਦੇ ਹੁੰਦੇ ਆ, ਜਿਹੜੇ ਲਾਲਚ ਵਿੱਚ ਆ ਜਾਂਦੇ ਆ। ਅੱਜ ਧਰਮ ਪਰਿਵਰਤਨ ਦੀ ਗੱਲ ਚੱਲਦੀ ਹੈ, ਉਹਦੇ ਵਿੱਚ ਵੀ ਇਹੀ ਕੰਮ ਚੱਲਦਾ ਹੈ।
ਕਿੰਨੇ ਸਿੱਖ ਹੈ ਜਿਹੜੇ ਗੁਰੂ ਨੂੰ ਛੱਡ ਕੇ ਧਰਮ ਪਰਿਵਰਤਨ ਦੇ ਵਿੱਚ ਚਲੇ ਗਏ। ਅੱਜ ਵੀ ਤੁਸੀਂ ਮਾਝੇ ਵਾਲੇ ਪਾਸੇ, ਅੰਮ੍ਰਿਤਸਰ ਵਾਲੇ ਪਾਸੇ ਤੁਰ ਜਾਓ, ਉਧਰ ਅੱਜ ਵੀ ਇਹੀ ਕੰਮ ਚੱਲਦਾ ਪਿਆ। ਤੁਹਾਨੂੰ ਲਾਲਚ ਦਿੱਤਾ ਜਾਂਦਾ ਹੈ, ਤੁਹਾਨੂੰ ਆਹ ਦਿਆਂਗੇ, ਇੰਨਾ ਪੈਸਾ ਦਿਆਂਗੇ, ਤੁਹਾਨੂੰ ਆਹ ਸਹੂਲਤਾਂ ਦਿਆਂਗੇ, ਤੁਹਾਡਾ ਘਰ ਬਣਾ ਕੇ ਦੇ ਦਿਆਂਗੇ, ਸਾਡੇ ਧਰਮ ਵਿੱਚ ਆ ਜਾਓ। ਪਰ ਜਿਨ੍ਹਾਂ ਦੀ ਬਿਰਤੀ ਲਾਲਚ ਵਾਲੀ ਹੁੰਦੀ ਹੈ, ਉਹ ਗੁਰੂ ਨੂੰ ਕਦੋਂ ਵੀ ਛੱਡ ਕੇ ਜਾ ਸਕਦੇ ਹੈ। ਪਰ ਸਮਾਂ ਇੱਦਾਂ ਦਾ, ਅੱਜ ਆਪਣੇ ਹੀ ਸਿੱਖੀ ਸਰੂਪ ਦੇ ਵਿੱਚ ਜਿਹੜੇ ਲੋਕ ਨੇ ਉਹ ਲਾਲਚ ਵਸ ਹੋ ਕੇ ਗੁਰੂ ਨੂੰ ਛੱਡ ਦਿੰਦੇ ਆ। ਕਿਹਦੇ ਉੱਤੇ ਭਰੋਸਾ ਕੀਤਾ ਜਾਵੇ? ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਭਰੋਸੇ, ਜਿਹੜਾ ਸ਼ਬਦ ਹੈ ਨਾ ਭਰੋਸਾ ਸ਼ਬਦ, ਇਹਨੂੰ ਕਾਇਮ ਰੱਖੀਏ ਆਪਣੀ ਜ਼ਿੰਦਗੀ ਦੇ ਵਿੱਚ। ਕੋਈ ਦੁੱਖ ਤਕਲੀਫ ਆ ਜਾਵੇ, ਜਿੰਨੇ ਮਰਜ਼ੀ ਜ਼ਿੰਦਗੀ 'ਚ ਦੁੱਖ ਆ ਜਾਣ, ਗੁਰੂ ਤੋਂ ਭਰੋਸਾ ਨਾ ਛੱਡੀਏ, ਗੁਰੂ ਨੂੰ ਕਦੀ ਛੱਡ ਕੇ ਨਾ ਜਾਈਏ। ਸਾਡੇ ਕੋਲ ਇਤਿਹਾਸ ਦੀਆਂ ਕਿੰਨੀਆਂ ਹੀ ਐਗਜ਼ਾਮਪਲਾਂ ਨੇ, ਗੁਰੂ ਕੇ ਸਿੱਖ ਦਾ ਕਿੰਨਾ ਪਿਆਰ ਹੈ ਆਪਸ ਦੇ ਵਿੱਚ, ਕਿੰਨਾ ਭਰੋਸਾ ਹੈ। ਹਕੂਮਤਾਂ ਨੇ ਇੰਨੇ ਜ਼ੁਲਮ ਕਰ ਲਏ ਉਸ ਭਰੋਸੇ ਨੂੰ ਤੋੜਨ ਵਾਸਤੇ, ਪਰ ਇੱਥੇ ਤਾਂ ਬੰਦ-ਬੰਦ ਕੱਟੇ ਗਏ, ਖੋਪਰੀਆਂ ਤੇ ਚਾੜ੍ਹੇ ਗਏ, ਗੁਰੂ ਤੇ ਭਰੋਸਾ ਨਹੀਂ ਤੋੜਿਆ। ਸਾਹਿਬਜ਼ਾਦਿਆਂ ਨੂੰ ਬੜੇ ਲਾਲਚ ਦਿੱਤੇ ਗਏ ਸਨ, ਛੱਡ ਦਿਓ ਆਪਣਾ ਧਰਮ, ਇਸਲਾਮ ਕਬੂਲ ਕਰ ਲਓ। ਪਰ ਉਹ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਨੂੰ ਵੀ ਇੰਨੀ ਸਮਝ ਆ ਗਈ ਸੀ ਵੀ ਆਪਣੇ ਗੁਰੂ ਤੇ ਭਰੋਸਾ ਸਾਨੂੰ ਪੂਰਾ, ਅਸੀਂ ਆਪਣੇ ਗੁਰੂ ਤੇ ਭਰੋਸਾ ਨਹੀਂ ਤੋੜਨਾ। ਫਿਰ ਅੱਜ ਆਪਾਂ ਕਿਉਂ ਸਿਆਣੇ ਬਿਆਣੇ ਹੋ ਕੇ, ਕੋਈ ਸੱਠ ਸਾਲ ਦਾ ਹੈ, ਕੋਈ ਅੱਸੀਆਂ ਸਾਲਾਂ ਦਾ ਹੈ, ਕੋਈ ਚਾਲੀ ਸਾਲਾਂ ਦਾ ਹੈ, ਅੱਜ ਸਾਨੂੰ ਕੋਈ ਲਾਲਚ ਦੇ ਦਿੰਦਾ, ਅਸੀਂ ਮਿੰਟ ਲਾ ਕੇ ਆਪਣੇ ਗੁਰੂ ਨੂੰ ਛੱਡ ਕੇ ਤੁਰ ਜਾਂਦੇ ਹਾਂ। ਕੋਈ ਪਖੰਡੀਆਂ ਦੇ ਮਗਰ ਜਾਈ ਜਾਂਦਾ, ਕੋਈ ਵਹਿਮਾਂ ਭਰਮਾਂ ਦੇ ਵਿੱਚ ਪਈ ਜਾਂਦਾ, ਗੁਰੂ ਤੇ ਭਰੋਸਾ ਨਹੀਂ। ਕਿ ਸਾਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਉੱਤੇ ਭਰੋਸਾ ਨਹੀਂ ਹੈ? ਕਿ ਸਾਨੂੰ ਬਾਣੀ ਉੱਤੇ ਭਰੋਸਾ ਨਹੀਂ ਹੈ? ਕਿ ਸਾਨੂੰ ਪਖੰਡ ਉੱਤੇ ਜ਼ਿਆਦਾ ਭਰੋਸਾ ਹੋ ਗਿਆ ਗੁਰੂ ਦੇ ਨਾਲ? ਗੁਰੂ ਕਾ ਜਿਹੜਾ ਸੱਚਾ ਸਿੱਖ ਹੈ ਨਾ, ਉਹਨੂੰ ਕੋਈ ਵੀ ਕੋਈ ਡੁਲਾ ਨਹੀਂ ਸਕਦਾ। ਜਿਹੜਾ ਦਿਲੋਂ ਸਤਿਗੁਰਾਂ ਨੂੰ ਪਿਆਰ ਕਰਦਾ ਹੈ, ਜਿਹਦਾ ਦਿਲੋਂ ਸਤਿਗੁਰਾਂ ਉੱਤੇ ਭਰੋਸਾ ਕਰਦਾ ਹੈ, ਉਹਨੂੰ ਤੇ ਸੰਸਾਰ ਦਾ ਕੋਈ ਵੀ ਮਨੁੱਖ ਜਿਹੜਾ ਮਰਜ਼ੀ ਉਹਨੂੰ ਲਾਲਚ ਦੇ ਦੇਵੇ, ਉਹ ਵਿਕ ਨਹੀਂ ਸਕਦਾ। ਵਿਕਦਾ ਹੀ ਉਹ ਹੈ ਜਿਹੜਾ ਵਿਕਣਾ ਚਾਹੁੰਦਾ ਹੈ। ਜਿਹੜਾ ਵਿਕਣਾ ਨਹੀਂ ਚਾਹੁੰਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਨਹੀਂ ਵਿਕੇਗਾ। ਵਿਕਦੇ ਹੀ ਉਹ ਨੇ ਜਿਹੜੇ ਤਿਆਰ ਬੈਠੇ ਆ ਕਿ ਸਾਨੂੰ ਖਰੀਦ ਲਵੋ, ਅਸੀਂ ਤਿਆਰ ਬੈਠੇ ਹੋਏ ਹਾਂ।
ਪਰ ਸਤਿਗੁਰਾਂ ਦੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਗੁਰੂ ਕੇ ਸਿੱਖ ਦਾ ਆਪਣੇ ਗੁਰੂ ਤੇ ਕਿਹੋ ਜਿਹਾ ਭਰੋਸਾ ਹੋਣਾ ਚਾਹੀਦਾ, ਇਤਿਹਾਸ ਤੋਂ ਸਿੱਖੀਏ। ਜਿੱਥੇ ਸਤਿਗੁਰਾਂ ਦੀ ਬਾਣੀ ਸਾਨੂੰ ਸਿਖਾਉਂਦੀ ਹੈ, ਉੱਥੇ ਸਾਨੂੰ ਸਤਿਗੁਰਾਂ ਦਾ ਜੀਵਨ, ਸਤਿਗੁਰਾਂ ਦਾ ਇਤਿਹਾਸ ਵੀ ਸਿਖਾਉਂਦਾ ਹੈ ਕਿ ਗੁਰੂ ਕੇ ਸਿੱਖ ਦਾ ਆਪਣੇ ਗੁਰੂ ਤੇ ਕਿੰਨਾ ਭਰੋਸਾ ਹੋਣਾ ਚਾਹੀਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਿਆਰਾ ਸਿੱਖ ਭਾਈ ਤਿਲਕਾ, ਜਿਹੜਾ ਬੜਾ ਸੂਝਵਾਨ, ਸਿਆਣਾ, ਗਿਆਨਵਾਨ, ਹਾਜ਼ਰ ਜਵਾਬ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇੰਨਾ ਪਿਆਰ ਕਰਦਾ ਹੈ। ਸਤਿਗੁਰਾਂ ਨੇ ਇਹਨੂੰ ਹੁਸ਼ਿਆਰਪੁਰ ਦੇ ਗੜ੍ਹ ਸ਼ੰਕਰ ਪਿੰਡ ਦਾ ਇਹ ਰਹਿਣ ਵਾਲਾ ਸੀ, ਉਸ ਇਲਾਕੇ ਦਾ ਇਹਨੂੰ ਪ੍ਰਚਾਰਕ ਬਣਾਇਆ ਹੋਇਆ ਸੀ ਕਿ ਤੂੰ ਸਿੱਖੀ ਦਾ ਪ੍ਰਚਾਰ ਕਰਨਾ ਹੈ। ਤੇ ਸਿੱਖੀ ਦਾ ਪ੍ਰਚਾਰ ਕਰਦਿਆਂ ਲੋਕਾਂ ਦੇ ਵਿੱਚ ਇੰਨਾ ਕੁ ਭਰੋਸਾ ਇਹਦਾ ਲੋਕਾਂ ਨੂੰ ਹੁੰਦਾ ਸੀ ਕਿ ਜੋ ਵੀ ਇਹ ਬਚਨ ਕਰਦਾ ਸੀ ਲੋਕ ਮੰਨਦੇ ਸਨ। ਕਿਉਂ? ਕਿਉਂਕਿ ਇਹ ਸੱਚਾ ਗੁਰੂ ਕਾ ਸਿੱਖ ਸੀ। ਇਹਦਾ ਪਿਆਰ ਗੁਰੂ ਨਾਲ ਬਹੁਤ ਸੀ, ਇਹਦਾ ਜੀਵਨ ਬੜਾ ਉੱਚਾ ਸੁੱਚਾ ਸੀ, ਇਹਦੇ ਵਿਚਾਰ ਬੜੇ ਸੋਹਣੇ ਸਨ, ਨਿਮਰਤਾ ਸੀ ਇਹਦੀ ਜ਼ਿੰਦਗੀ ਦੇ ਵਿੱਚ, ਗੁਣਾਂ ਨਾਲ ਭਰਪੂਰ ਸੀ ਭਾਈ ਤਿਲਕਾ। ਤੇ ਜਿਹਦੇ ਕੋਲ ਇੰਨੇ ਮਹਾਨ ਖਜ਼ਾਨੇ ਹੋਣ, ਜਿਹਦੇ ਕੋਲ ਇੰਨੇ ਚੰਗੇ ਗੁਣ ਹੋਣ, ਜਿਹਦਾ ਕਿਰਦਾਰ ਚੰਗਾ ਹੋਵੇ, ਜਿਹਦੀ ਸੋਚ ਚੰਗੀ ਹੋਵੇ, ਜਿਹਦੇ ਜ਼ਿੰਦਗੀ ਦੇ ਵਿੱਚ ਬੇਅੰਤ ਗੁਣ ਹੋਣ, ਉਹਦੇ ਉੱਤੇ ਕਿਉਂ ਨਾ ਕੋਈ ਭਰੋਸਾ ਕਰਦਾ। ਲੋਕਾਂ ਨੇ ਇਹਦੇ ਉੱਤੇ ਭਰੋਸਾ ਕਰਨਾ ਤੇ ਗੁਰੂ ਕੇ ਸਿੱਖ ਬਣਨਾ। ਐਦਾਂ ਦਾ ਔਰਾ ਇਹਨੇ ਤਿਆਰ ਕੀਤਾ ਹੋਇਆ ਸੀ ਲੋਕਾਂ ਦੇ ਵਿੱਚ, ਬੜਾ ਪਿਆਰ ਮਿਲਦਾ ਸੀ ਇਹਨਾਂ ਨੂੰ ਲੋਕਾਂ ਤੋਂ। ਇਹਨੂੰ ਆਪਣੇ ਗੁਰੂ ਦੇ ਉੱਤੇ ਬੜਾ ਭਰੋਸਾ ਸੀ। ਇਸੇ ਗੜ੍ਹ ਸ਼ੰਕਰ ਪਿੰਡ ਦਾ ਰਹਿਣ ਵਾਲਾ ਇੱਕ ਜੋਗੀ, ਜਿਹਦਾ ਇਤਿਹਾਸ ਦੇ ਵਿੱਚ ਨਾਂ ਆਉਂਦਾ ਹੈ ਮਹੇਸ਼ਾ ਜੋਗੀ। ਇਹਨੇ ਲੋਕਾਂ ਦੇ ਵਿੱਚ ਆਪਣੇ ਚੇਲਿਆਂ ਦੇ ਰਾਹੀਂ ਇਹ ਖਬਰ ਫੈਲਾ ਦਿੱਤੀ ਵੀ ਮੈਨੂੰ ਭਗਵਾਨ ਸ਼ਿਵ ਜੀ ਦੇ ਦਰਸ਼ਨ ਹੋਏ ਨੇ, ਜਿਹੜਾ ਮੇਰੇ ਦਰਸ਼ਨ ਕਰੇਗਾ, ਉਹਨਾਂ ਨੇ ਮੈਨੂੰ ਵਰ ਦਿੱਤਾ ਹੈ ਵੀ ਜਿਹੜਾ ਤੇਰੇ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਦਾ ਸਵਰਗ ਮਿਲੇਗਾ। ਹੁਣ ਜਿਹੜੇ ਦੁਖੀ ਲੋਕ ਨੇ ਉਹ ਤੇ ਇਹੀ ਚਾਹੁੰਦੇ ਆ ਵੀ ਕੋਈ ਸਾਨੂੰ ਚੰਗੇ ਰਾਹ ਪਾਵੇ, ਕੋਈ ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਸੁਖੀ ਕਰ ਦੇਵੇ, ਉਹ ਇਹੀ ਲੋਕ ਚਾਹੁੰਦੇ ਆ। ਦੁਖੀ ਲੋਕਾਂ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਹੈ ਕਿ ਉਹ ਵਿਚਾਰੇ ਇਹੀ ਭਾਲਦੇ ਆ ਵੀ ਕਿਧਰੇ ਸਾਨੂੰ ਕੋਈ ਚੰਗਾ ਰਾਹ ਦੱਸੇ, ਕੋਈ ਸਾਡੀ ਜ਼ਿੰਦਗੀ ਨੂੰ ਸੌਖਾ ਕਰ ਦੇਵੇ। ਤੇ ਇਸ ਕਮਜ਼ੋਰੀ ਨੂੰ ਜਿਹੜੇ ਪਖੰਡੀ ਹੈ ਉਹ ਛੇਤੀ ਸਮਝ ਜਾਂਦੇ ਆ। ਇਹ ਮਹੇਸ਼ਾ ਨਾਂ ਦਾ ਜੋਗੀ ਵੀ ਸਮਝ ਗਿਆ ਤੇ ਇਹਨੇ ਪਖੰਡ ਫੈਲਾ ਦਿੱਤਾ ਸਾਰੇ ਪਾਸੇ ਵੀ ਮੇਰੇ ਦਰਸ਼ਨ ਕਰੋ ਆ ਕੇ ਤੇ ਤੁਹਾਨੂੰ ਇੱਕ ਸਾਲ ਦਾ ਸਵਰਗ ਮਿਲੇਗਾ। ਹੁਣ ਦੁਖੀ ਲੋਕ ਜਿਹੜੇ ਸਨ ਉਹ ਇਹਦੇ ਡੇਰੇ ਦੇ ਵਿੱਚ ਪਹੁੰਚਣ ਲੱਗ ਪਏ ਤੇ ਸਾਰਿਆਂ ਨੂੰ ਇਹ ਦਰਸ਼ਨ ਦਿੰਦਾ ਤੇ ਕਹਿੰਦਾ ਮੇਰੇ ਦਰਸ਼ਨ ਕਰੋ, ਤੁਹਾਨੂੰ ਸਵਰਗ ਮਿਲੇਗਾ। ਇਹਨੇ ਆਪਣੇ ਚੇਲਿਆਂ ਨੂੰ ਪੁੱਛਿਆ ਵੀ ਇਲਾਕੇ ਦੇ ਸਾਰੇ ਲੋਕ ਆ ਗਏ? ਇਹਦੇ ਚੇਲੇ ਕਹਿੰਦੇ ਸਾਰੇ ਤੇ ਆ ਗਏ ਨੇ ਪਰ ਇੱਕ ਨਹੀਂ ਆਇਆ। ਕਹਿੰਦੇ ਕੌਣ? ਕਹਿੰਦੇ ਭਾਈ ਤਿਲਕਾ। ਹੁਣ ਇਸ ਮਹੇਸ਼ਾ ਜੋਗੀ ਦਾ ਮਕਸਦ ਇਹ ਸੀ ਕਿ ਮੈਂ ਕਿਸੇ ਵੀ ਤਰੀਕੇ ਦੇ ਨਾਲ ਭਾਈ ਤਿਲਕੇ ਨੂੰ ਆਪਣੇ ਡੇਰੇ ਤੇ ਬੁਲਾ ਲਵਾਂ, ਜੇ ਇਹ ਮੇਰੇ ਕੋਲ ਆ ਗਿਆ ਇਹਦੇ ਮਗਰ ਜਿੰਨੀ ਸੰਗਤ ਹੈ ਸਾਰੀ ਮੇਰੇ ਕੋਲ ਆ ਜਾਏਗੀ। ਇਹਨੇ ਆਪਣੇ ਚੇਲਿਆਂ ਨੂੰ ਕਿਹਾ ਵੀ ਜਾਓ ਜਾ ਕੇ ਭਾਈ ਤਿਲਕੇ ਨੂੰ ਆਖੋ ਕਿ ਜੋਗੀ ਜੀ ਨੇ ਕਿਹਾ ਵੀ ਜੇ ਤੂੰ ਮੇਰੇ ਦਰਸ਼ਨ ਕਰੇਂਗਾ ਨਾ ਤੇ ਤੈਨੂੰ ਦੋ ਸਾਲਾਂ ਦਾ ਸਵਰਗ ਮਿਲੇਗਾ। ਤੇ ਇਹਦੇ ਜਾ ਕੇ ਚੇਲਿਆਂ ਨੇ ਭਾਈ ਤਿਲਕੇ ਨੂੰ ਆਖਿਆ ਵੀ ਸਾਡੇ ਜੋਗੀ ਦੇ ਦਰਸ਼ਨ ਕਰੋ, ਤੁਹਾਨੂੰ ਸਵਰਗ ਮਿਲੇਗਾ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਤਿਆਰ ਕੀਤਾ ਗੁਰੂ ਕਾ ਸਿੱਖ ਹੈ ਭਾਈ ਤਿਲਕਾ, ਜਿਹੜਾ ਪਖੰਡ ਦੇ ਖਿਲਾਫ ਬੜਾ ਸੁਚੇਤ ਹੈ, ਜਿਹਨੂੰ ਪਤਾ ਹੈ ਸੱਚ ਕੀ ਹੈ ਤੇ ਝੂਠ ਕੀ ਹੈ, ਜਿਹਨੂੰ ਪਤਾ ਹੈ ਜ਼ਿੰਦਗੀ ਦੇ ਵਿੱਚ ਲਾਲਚ ਕੀ ਹੁੰਦਾ ਹੈ, ਉਹਨੂੰ ਸਾਰੀ ਸਮਝ ਹੈ ਭਾਈ ਤਿਲਕੇ ਨੂੰ ਵੀ ਕੀ ਕੀ ਪਖੰਡ ਇਹ ਲੋਕ ਕਰਦੇ ਹੈ। ਉਹਨੇ ਉਹਦੇ ਚੇਲਿਆਂ ਨੂੰ ਕਿਹਾ ਵੀ ਜਾਓ ਜਾ ਕੇ ਆਪਣੇ ਜੋਗੀ ਨੂੰ ਕਹਿ ਦਿਓ ਵੀ ਜਿੰਨੇ ਮਰਜ਼ੀ ਤੂੰ ਲਾਲਚ ਦੇ ਲੈ, ਮੈਂ ਤੇਰੇ ਪਖੰਡ ਜਾਲ ਦੇ ਵਿੱਚ ਆਉਣ ਵਾਲਾ ਨਹੀਂ, ਤੂੰ ਇਹ ਭੋਲੇ ਭਾਲੇ ਲੋਕਾਂ ਨੂੰ ਆਪਣੇ ਪਖੰਡ 'ਚ ਪਾ ਸਕਦਾ, ਮੈਨੂੰ ਨਹੀਂ ਪਾ ਸਕਦਾ। ਜਿੰਨੇ ਮਰਜ਼ੀ ਯਤਨ ਕਰ, ਜਿਸ ਬਿਰਤੀ ਦੇ ਨਾਲ ਤੂੰ ਤੁਰਿਆ ਹੋਇਆ ਨਾ, ਤੂੰ ਦੁਖੀ ਲੋਕਾਂ ਨੂੰ ਹੋਰ ਦੁਖੀ ਕਰਕੇ ਉਹਨਾਂ ਨੂੰ ਪਖੰਡ ਵਿੱਚ ਪਾਉਂਦਾ ਪਿਆ। ਜਦੋਂ ਏਦਾਂ ਦੇ ਬਚਨ ਸੁਣੇ ਉਹਦੇ ਚੇਲੇ ਵੀ ਹੈਰਾਨ ਹੋ ਗਏ, ਚਲੇ ਗਏ ਜਾ ਕੇ ਜੋਗੀ ਨੂੰ ਆਖਿਆ ਵੀ ਉਹ ਤੇ ਪੱਕਾ ਸਿੱਖ ਹੈ ਗੁਰੂ ਦਾ, ਉਹ ਨਹੀਂ ਤੁਹਾਡੇ ਲਾਲਚ ਵਿੱਚ ਆਉਂਦਾ। ਤੇ ਜੋਗੀ ਨੂੰ ਵੀ ਪਤਾ ਹੀ ਸੀ ਵੀ ਮੈਂ ਪਖੰਡ ਕਰਦਾ ਵਾਂ, ਮੈਂ ਭੋਲੇ ਭਾਲੇ ਲੋਕਾਂ ਨੂੰ ਲਾਲਚ ਦਿੰਦਾ ਪਿਆ ਵਾਂ। ਪਰ ਉਹਦਾ ਇਹ ਪਖੰਡ ਫੈਲਾਉਣ ਦਾ ਸਭ ਤੋਂ ਵੱਡਾ ਕਾਰਨ ਇਹੀ ਸੀ ਕਿ ਇਹਦੇ ਨਾਲ ਬੜੀ ਸੰਗਤ ਜੁੜੀ ਹੋਈ ਹੈ ਭਾਈ ਤਿਲਕੇ ਦੇ ਨਾਲ, ਇਹਦੇ ਇੱਕ ਬਚਨ ਦੇ ਨਾਲ ਹੀ ਸਾਰੀ ਸੰਗਤ ਮੇਰੇ ਡੇਰੇ ਤੇ ਪਹੁੰਚ ਸਕਦੀ ਹੈ, ਸਾਰੇ ਮੇਰੇ ਨਾਲ ਜੁੜ ਸਕਦੇ ਆ, ਜੇ ਇਹਨੂੰ ਮਨਾ ਲਿਆ ਤਾਂ ਸਾਰੇ ਮੰਨ ਜਾਣ।
ਹਾਰ ਕੇ ਹੁਣ ਜੋਗੀ ਸੋਚਦਾ ਵੀ ਹੁਣ ਕੀ ਕਰਾਂ ਵੀ ਭਾਈ ਤਿਲਕਾ ਮੰਨ ਜਾਵੇ। ਜਿੰਨੇ ਵੀ ਇਹਨੇ ਯਤਨ ਕੀਤੇ, ਕਿਸੇ ਵੀ ਯਤਨ ਦੇ ਵਿੱਚ ਇਹ ਕਾਮਯਾਬ ਨਹੀਂ ਹੋਇਆ। ਬੜੇ ਲਾਲਚ ਦਿੱਤੇ, ਕਿਸੇ ਵੀ ਲਾਲਚ ਦਾ ਅਸਰ ਭਾਈ ਤਿਲਕੇ ਤੇ ਨਹੀਂ ਹੋਇਆ। ਆਹ ਏ ਗੁਰੂ ਦੇ ਸੱਚੇ ਸਿੱਖ ਦੀ ਨਿਸ਼ਾਨੀ, ਗੁਰੂ ਦੇ ਸੱਚੇ ਸਿੱਖ ਦਾ ਗੁਰੂ ਤੇ ਭਰੋਸਾ ਤੇ ਪਿਆਰ ਕਿਵੇਂ ਦਾ ਹੋਵੇ। ਜਿਹੜੇ ਸਵਾਲ ਕਰਦੇ ਆ ਨਾ ਵੀ ਗੁਰੂ ਦੇ ਉੱਤੇ ਭਰੋਸਾ ਕਿਵੇਂ ਦਾ ਹੋਵੇ ਸਾਡਾ, ਉਹ ਭਾਈ ਤਿਲਕੇ ਦਾ ਜੀਵਨ ਪੜ੍ਹ ਕੇ ਵੇਖੋ। ਆ ਜਿੰਨੇ ਵੀ ਮਾਝੇ ਦੇ ਇਲਾਕੇ ਦੇ ਵਿੱਚ ਧਰਮ ਪਰਿਵਰਤਨ ਵਾਲਾ ਕੰਮ ਚੱਲਦਾ ਪਿਆ ਨਾ, ਉਹ ਸਾਰੇ ਭਾਈ ਤਿਲਕੇ ਦਾ ਜੀਵਨ ਪੜ੍ਹੋ, ਤੁਹਾਡਾ ਵਿਸ਼ਵਾਸ ਬਣੇ ਗੁਰੂ ਦੇ ਉੱਤੇ। ਖਾਲੀ ਮਾਝੇ ਦੀ ਗੱਲ ਨਹੀਂ, ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਕਾ ਸਿੱਖ ਬੈਠਾ ਹੈ, ਉਹ ਗੁਰੂ ਤੇ ਜੇ ਭਰੋਸਾ ਰੱਖਣਾ ਚਾਹੁੰਦਾ ਹੈ, ਪ੍ਰਤੀਤ ਰੱਖਣਾ ਚਾਹੁੰਦਾ ਹੈ, ਪਿਆਰ ਰੱਖਣਾ ਚਾਹੁੰਦਾ ਹੈ, ਕਿਵੇਂ ਦਾ ਰੱਖੇ? ਭਾਈ ਤਿਲਕੇ ਦਾ ਜੀਵਨ ਪੜ੍ਹਿਓ, ਉੱਦਾਂ ਦਾ ਭਰੋਸਾ ਰੱਖਿਓ। ਕਿਸੇ ਦੀ ਹਿੰਮਤ ਨਹੀਂ ਵੀ ਤੁਹਾਡਾ ਮਨ ਡੋਲ ਜਾਵੇ। ਕਿਸੇ ਦੇ ਵਿੱਚ ਇੰਨਾ ਸਮਰੱਥਾ ਨਹੀਂ ਵੀ ਜਿਹੜਾ ਤੁਹਾਨੂੰ ਲਾਲਚ ਦੇ ਕੇ ਆਪਣੇ ਨਾਲ ਜੋੜ ਲਵੇ, ਤੁਹਾਨੂੰ ਧਰਮ ਪਰਿਵਰਤਨ ਕਰਾ ਦੇਵੇ। ਬਸ ਆਪਾਂ ਤਿਆਰ ਬੈਠੇ ਹੁੰਨੇ ਆ ਵਿਕਣ ਵਾਸਤੇ, ਤਾਂ ਹੀ ਤੇ ਸਾਨੂੰ ਕੋਈ ਖਰੀਦ ਲੈਂਦਾ। ਜਿਹੜਾ ਵਿਕਣਾ ਹੀ ਨਹੀਂ ਚਾਹੁੰਦਾ, ਉਹਨੂੰ ਖਰੀਦੇਗਾ ਕੌਣ? ਅੱਜ ਭਾਈ ਤਿਲਕੇ ਵਰਗਾ ਭਰੋਸਾ ਬਣਾਉਣਾ ਪੈਣਾ ਸਾਨੂੰ। ਹੁਣ ਜਦੋਂ ਸਾਰੇ ਯਤਨਾਂ ਦੇ ਵਿੱਚ ਕਾਮਯਾਬ ਨਾ ਹੋਇਆ ਮਹੇਸ਼ਾ ਜੋਗੀ, ਫਿਰ ਇਹਨੇ ਇੱਕ ਵਿਉਂਤ ਬਣਾਈ ਵੀ ਮੈਂ ਆਪ ਜਾ ਕੇ ਇਹਨੂੰ ਦਰਸ਼ਨ ਦਿੰਦਾ। ਇੱਥੋਂ ਤੱਕ ਵੀ ਇਹਨੇ ਲਾਲਚ ਦਿੱਤਾ ਸੀ ਵੀ ਹਮੇਸ਼ਾ ਵਾਸਤੇ ਸਵਰਗ ਮਿਲੇਗਾ ਜੇ ਤੂੰ ਮੇਰੇ ਦਰਸ਼ਨ ਕਰ ਲਵੇਂ, ਪਰ ਫਿਰ ਵੀ ਗੁਰੂ ਕਾ ਸਿੱਖ ਇਹਦੇ ਲਾਲਚ ਵਿੱਚ ਨਹੀਂ ਆਇਆ। ਫਿਰ ਇਹਨੇ ਆਪ ਜਾ ਕੇ ਇਹਦੇ ਘਰ ਗਿਆ। ਜਦੋਂ ਇਹਦੇ ਚੇਲਿਆਂ ਨੇ ਦੱਸਿਆ ਵੀ ਜੋਗੀ ਸਾਡੇ ਆਪ ਤੁਹਾਡੇ ਘਰ ਆ ਰਹੇ ਨੇ, ਇਹਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ। ਤੇ ਜਦੋਂ ਮਹੇਸ਼ਾ ਜੋਗੀ ਇਹਦੇ ਘਰ ਪਹੁੰਚਿਆ ਤੇ ਜਾ ਕੇ ਕਹਿੰਦਾ, ਭਾਈ ਤਿਲਕਾ, ਦਰਵਾਜ਼ਾ ਖੋਲ੍ਹ, ਮੇਰੇ ਦਰਸ਼ਨ ਕਰ ਲੈ, ਤੈਨੂੰ ਸਵਰਗ ਮਿਲੇਗਾ ਹਮੇਸ਼ਾ ਵਾਸਤੇ। ਲੋਕਾਂ ਨੂੰ ਤੇ ਮੈਂ ਇੱਕ ਸਾਲ ਦਾ, ਦੋ ਸਾਲ ਦਾ ਸਵਰਗ ਦੇ ਰਿਹਾ, ਪਰ ਤੈਨੂੰ ਹਮੇਸ਼ਾ ਵਾਸਤੇ ਦੇਵਾਂਗਾ, ਇੱਕ ਵਾਰੀ ਮੇਰੇ ਦਰਸ਼ਨ ਕਰ ਲੈ। ਹੁਣ ਭਾਈ ਤਿਲਕਾ ਹਾਜ਼ਰ ਜਵਾਬ ਸੀ, ਉਹਨੇ ਆਖਿਆ, ਮਹੇਸ਼ਾ ਜੋਗੀ ਜੀ, ਕਿਉਂ ਲੋਕਾਂ ਨੂੰ ਪਖੰਡ ਵਿੱਚ ਪਾਉਂਦੇ ਹੋ? ਪਤਾ ਮੈਨੂੰ ਹੈ, ਪਤਾ ਤੁਹਾਨੂੰ ਵੀ ਹੈ ਵੀ ਤੁਸੀਂ ਪਖੰਡ ਕਰਦੇ ਪਏ ਹੋ। ਕੋਈ ਸਵਰਗ ਨਰਕ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ।
ਹਮੇਸ਼ਾ ਨਰਕ ਤੇ ਸਵਰਗ ਮਨੁੱਖ ਦੀ ਜ਼ਿੰਦਗੀ ਦੇ ਜਿਉਂਦੇ ਜੀ ਨਾਲ ਜੁੜਿਆ ਹੋਇਆ ਹੈ। ਭਾਈ ਤਿਲਕੇ ਨੂੰ ਪਤਾ ਸੀ ਵੀ ਸਤਿਗੁਰਾਂ ਨੇ ਸਾਨੂੰ ਬਾਣੀ ਦੇ ਵਿੱਚ ਬਚਨਾਂ ਰਾਹੀਂ ਸਮਝਾਇਆ ਹੁੰਦਾ ਵੀ ਸਿੱਖ ਦਾ ਜ਼ਿੰਦਗੀ ਦੇ ਵਿੱਚ ਸਵਰਗ ਕੀ ਹੈ ਤੇ ਨਰਕ ਕੀ ਹੈ। ਜਿਸ ਗੁਰੂ ਕੇ ਸਿੱਖ ਨੇ ਬਾਣੀ ਦੇ ਵਿੱਚੋਂ ਬਚਨ ਪੜ੍ਹਿਆ ਹੋਵੇ, ਭਿਸ਼ਤ ਨਜ਼ਦੀਕ ਰਾਖ ਰਹਿ ਮਾਨਾ, ਉਹਨੂੰ ਸਭ ਪਤਾ ਹੈ ਵੀ ਜ਼ਿੰਦਗੀ ਦੇ ਵਿੱਚ ਸਵਰਗ ਕੀ ਹੈ ਤੇ ਨਰਕ ਕੀ ਹੈ। ਸੁਰਗ ਬਾਂਸ ਨਾ ਵਾਂਛਿਓ, ਡਰਿਓ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ, ਮਨੈ ਨਾ ਕੀਜੈ ਆਸ। ਜਿਸ ਗੁਰੂ ਕੇ ਸਿੱਖ ਨੇ ਬਚਨ ਪੜ੍ਹਿਆ ਹੋਵੇ, ਉਹਨੂੰ ਭਰੋਸਾ ਹੁੰਦਾ ਹੈ ਆਪਣੇ ਗੁਰੂ ਤੇ, ਸਵਰਗ ਕੀ ਹੈ ਤੇ ਨਰਕ ਕੀ ਹੈ। ਪਤਾ ਨਹੀਂ ਕਿੰਨੇ ਕੁ ਬਚਨ ਪਾਤਸ਼ਾਹ ਨੇ ਸਵਰਗ ਤੇ ਨਰਕ ਬਾਰੇ ਬਾਣੀ ਦੇ ਵਿੱਚ ਉਚਾਰਨ ਕੀਤੇ ਹੋਏ। ਕਦੀ ਪੜ੍ਹੀਏ ਤੇ ਸਹੀ, ਭਰੋਸਾ ਤੇ ਰੱਖੀਏ ਉਹਨਾਂ ਬਚਨਾਂ ਤੇ। ਇਹੀ ਲਾਲਚ ਭਾਈ ਤਿਲਕੇ ਨੂੰ ਦਿੰਦਾ ਹੈ ਮਹੇਸ਼ਾ ਜੋਗੀ, ਪਰ ਇੱਕ ਵੀ ਕਿਸੇ ਵੀ ਬਚਨ ਦਾ ਅਸਰ ਜਿਹੜਾ ਹੈ ਭਾਈ ਤਿਲਕੇ ਤੇ ਨਹੀਂ ਹੋਇਆ ਜੋਗੀ ਦੇ। ਲਾਲਚਾਂ ਦਾ ਢੇਰ ਲਾ ਦਿੱਤਾ, ਪਰ ਨਹੀਂ, ਗੁਰੂ ਕਾ ਸਿੱਖ ਨਹੀਂ ਡੋਲਿਆ। ਭਾਈ ਤਿਲਕੇ ਨੇ ਆਖਿਆ ਵੀ ਜੇ ਸਵਰਗ ਵੇਖਣਾ ਨਾ, ਜਾ ਜਾ ਕੇ ਮੇਰੇ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਕਰ। ਮੇਰੇ ਤੇ ਗੁਰੂ ਨੇ ਸਿਖਾਇਆ ਹੀ ਹੈ ਕਿ ਸਿੱਖ ਤੇ ਰਹਿੰਦਾ ਹੀ ਸਵਰਗ ਦੇ ਵਿੱਚ ਹੀ ਹਮੇਸ਼ਾ, ਉਹਨੂੰ ਤੇ ਨਰਕ ਦੀ ਆਸ ਹੀ ਨਹੀਂ ਹੁੰਦੀ। ਜਿਹਦਾ ਜ਼ਿੰਦਗੀ ਸੋਹਣੀ ਹੋਵੇ, ਜਿਹਦੇ ਵਿਚਾਰ ਚੰਗੇ ਹੋਣ, ਜਿਹੜਾ ਚੰਗੇ ਕਰਮ ਜ਼ਿੰਦਗੀ ਦੇ ਵਿੱਚ ਕਰਦਾ ਹੈ, ਜਿਹਦਾ ਮਨ ਸ਼ਾਂਤ ਹੋ ਗਿਆ, ਜਿਹਦੇ ਕੋਲ ਸਤ ਸੰਤੋਖ ਆ ਗਿਆ, ਉਹ ਗੁਰੂ ਤਾਂ ਸਿੱਖ ਤਾਂ ਰਹਿੰਦਾ ਹੀ ਹਮੇਸ਼ਾ ਸਵਰਗ ਦੇ ਵਿੱਚ, ਉਹਨੂੰ ਤੇ ਆਸ ਹੀ ਨਹੀਂ ਹੁੰਦੀ ਨਰਕ ਦੀ। ਜਿਹੜਾ ਮਾੜੀ ਸੰਗਤ ਕਰਦਾ ਉਹ ਨਰਕ 'ਚ ਜਿੰਦਾ ਹੈ, ਜਿਹੜੀ ਚੰਗੀ ਸੰਗਤ ਕਰਦਾ ਉਹ ਸਵਰਗ 'ਚ ਜਿੰਦਾ ਪਿਆ। ਮੇਰੇ ਸਤਿਗੁਰਾਂ ਨੇ ਜਿਉਂਦੇ ਜੀ ਨਰਕ ਤੇ ਸਵਰਗ ਦੀ ਗੱਲ ਕੀਤੀ ਹੋਈ ਹੈ। ਨਸ਼ਿਆਂ 'ਚ ਪੈ ਕੇ ਅੱਜ ਦਾ ਨੌਜਵਾਨ ਜਿਹੜਾ ਹੈ ਉਹ ਨਰਕ ਦੀ ਜ਼ਿੰਦਗੀ ਜਿੰਦਾ ਹੈ, ਪਰ ਜਿਹੜੇ ਗੁਰੂ ਦੇ ਹੁਕਮਾਂ ਦੇ ਅਨੁਸਾਰ ਚੱਲਦੇ ਹੈ, ਦੱਸੇ ਰਾਹ ਤੇ ਚੱਲਦੇ, ਉਹ ਸਵਰਗ ਵਾਲੀ ਜ਼ਿੰਦਗੀ ਜਿੰਦੇ ਹੈ। ਜਦੋਂ ਸਾਰੇ ਯਤਨਾਂ ਦੇ ਵਿੱਚ ਕਾਮਯਾਬ ਨਾ ਹੋਇਆ, ਮਨ ਵਿੱਚ ਸੋਚਦਾ ਹੈ ਕਿ ਜਿਹਦਾ ਸਿੱਖ ਇੰਨਾ ਮਹਾਨ ਹੈ, ਉਹਦਾ ਗੁਰੂ ਕਿੰਨਾ ਮਹਾਨ ਹੋਣਾ। ਜਿਹਦਾ ਆਪਣੇ ਗੁਰੂ ਤੇ ਇੰਨਾ ਭਰੋਸਾ ਹੈ, ਜਿੰਨੇ ਮਰਜ਼ੀ ਲਾਲਚ ਦਿੱਤੇ ਡੋਲਿਆ ਨਹੀਂ।
ਸਾਨੂੰ ਵੀ ਜਦੋਂ ਕੋਈ ਲਾਲਚ ਦਿੰਦਾ ਨਾ, ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਪਾਤਸ਼ਾਹ ਇਹ ਭਰੋਸਾ ਸਾਡਾ ਭਾਈ ਤਿਲਕੇ ਵਰਗਾ ਬਣਿਆ ਰਹੇ। ਡੰਡੌਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕੋਈ ਵੀ ਲਾਲਚ ਦੇਵੇ, ਕਦੀ ਵੀ ਡੋਲਿਓ ਨਾ। ਬਹੁਤੇ ਤਾਂ ਡੋਲ ਜਾਂਦੇ ਨੇ ਲਾਲਚ ਪਿੱਛੇ ਆ ਕੇ, ਨੜਿਨਵੇਂ ਪਰਸੈਂਟ ਡੋਲ ਜਾਂਦੇ ਆ, ਇੱਕ ਪਰਸੈਂਟ ਹੈ ਜਿਹੜੇ ਸਿੱਖ ਆਪਣੇ ਗੁਰੂ ਤੇ ਭਰੋਸਾ ਰੱਖਦੇ ਹੁੰਦੇ ਆ। ਹਾਰ ਕੇ ਮਹੇਸ਼ਾ ਜੋਗੀ ਕਹਿੰਦਾ ਵੀ ਚੱਲ ਤੂੰ ਮੇਰੇ ਦਰਸ਼ਨ ਨਹੀਂ ਕਰਨੇ, ਦਰਵਾਜ਼ਾ ਖੋਲ, ਮੈਨੂੰ ਆਪਣੇ ਦਰਸ਼ਨ ਦੇ। ਭਾਈ ਤਿਲਕਾ ਕਹਿੰਦਾ ਤੂੰ ਮੇਰੇ ਦਰਸ਼ਨ ਕਰਕੇ ਕੀ ਕਰਨੇ, ਮੈਂ ਤਾਂ ਤੇਰੇ ਦਰਸ਼ਨ ਨਹੀਂ ਕਰਨਾ ਚਾਹੁੰਦਾ, ਤੇਰੇ ਵਰਗੇ ਪਖੰਡੀ ਦੇ ਦਰਸ਼ਨ ਨਹੀਂ ਕਰਨਾ ਚਾਹੁੰਦਾ ਜਿਹੜੇ ਲੋਕਾਂ ਨੂੰ ਪਖੰਡ ਨਾਲ ਜੋੜਦੇ ਹੋ। ਹਾਰ ਕੇ ਮਹੇਸ਼ਾ ਜੋਗੀ ਕਹਿੰਦਾ ਤੈਨੂੰ ਤੇਰੇ ਗੁਰੂ ਦਾ ਵਾਸਤਾ, ਇੱਕ ਵਾਰੀ ਦਰਵਾਜ਼ਾ ਖੋਲ, ਮੈਨੂੰ ਆਪਣੇ ਦਰਸ਼ਨ ਕਰਾ। ਜਦੋਂ ਗੁਰੂ ਦਾ ਭਰੋਸਾ ਦਿੱਤਾ, ਫਿਰ ਭਾਈ ਤਿਲਕੇ ਨੇ ਦਰਵਾਜ਼ਾ ਖੋਲ੍ਹਿਆ ਤੇ ਮਹੇਸ਼ਾ ਜੋਗੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਮਾਫੀ ਮੰਗਦਾ ਸਾਰੇ ਲੋਕਾਂ ਦੇ ਕੋਲੋਂ, ਭਾਈ ਤਿਲਕੇ ਕੋਲੋਂ ਵੀ, ਤੇ ਆਖਦਾ ਮੈਨੂੰ ਆਪਣੇ ਗੁਰੂ ਦੇ ਵੀ ਦਰਸ਼ਨ ਕਰਾ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਲ ਭਾਈ ਤਿਲਕੇ ਨੇ ਮਹੇਸ਼ ਜੋਗੀ ਨੂੰ ਮਿਲਾਇਆ। ਇੰਨਾ ਕੁ ਪ੍ਰਭਾਵਿਤ ਹੋਇਆ ਸਤਿਗੁਰਾਂ ਦੇ ਬਚਨਾਂ ਨੂੰ ਸੁਣ ਕੇ, ਸਤਿਗੁਰਾਂ ਦੇ ਦਰਸ਼ਨਾਂ ਨੂੰ ਕਰਕੇ ਕਿ ਸਤਿਗੁਰਾਂ ਦਾ ਪ੍ਰਚਾਰਕ ਬਣ ਗਿਆ ਮਹੇਸ਼ਾ ਜੋਗੀ। ਉਸ ਇਲਾਕੇ ਦੇ ਵਿੱਚ ਪ੍ਰਚਾਰ ਕਰਨ ਲੱਗ ਗਿਆ ਸਿੱਖੀ ਦਾ। ਇਹ ਗੁਰੂ ਦਾ ਇਤਿਹਾਸ, ਇਹ ਸਾਖੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਵੀ ਸਾਡਾ ਵਿਸ਼ਵਾਸ ਭਰੋਸਾ ਗੁਰੂ ਤੇ ਕਿਵੇਂ ਦਾ ਹੋਵੇ। ਭਾਈ ਤਿਲਕੇ ਵਰਗਾ ਕਦੇ ਵੀ ਲਾਲਚ ਵਿੱਚ ਆ ਕੇ ਆਪਣੀ ਜ਼ਮੀਰ ਨੂੰ ਨਾ ਵੇਚੀਏ, ਗੁਰੂ ਨੂੰ ਛੱਡ ਕੇ ਨਾ ਜਾਈਏ, ਪਖੰਡੀਆਂ ਦੇ ਮਗਰ ਨਾ ਜਾਈਏ। ਜਿਹੜੇ ਆਪ ਪਖੰਡ ਫੈਲਾਉਂਦੇ ਐ, ਉਹਨਾਂ ਦੇ ਨਾਲ ਆਪਾਂ ਜੁੜ ਜਾਂਦੇ ਹਾਂ। ਉਹ ਸਾਡਾ ਵਿਸ਼ਵਾਸ, ਸਾਡਾ ਭਰੋਸਾ, ਸਾਡਾ ਪਿਆਰ ਗੁਰੂ ਤੋਂ ਤੋੜ ਦਿੰਦੇ ਆ। ਜੇ ਪਿਆਰ ਬਣਾਉਣਾ ਹੈ, ਵਿਸ਼ਵਾਸ ਬਣਾਉਣਾ ਹੈ ਤੇ ਗੁਰੂ ਤੇ ਬਣਾਈਏ, ਗੁਰੂ ਨੂੰ ਸਮਰਪਿਤ ਕਰ ਦਈਏ। ਕਿਸੇ ਵੀ ਦੁੱਖ ਸੁੱਖ ਦੇ ਵਿੱਚ ਆਪਣੇ ਗੁਰੂ ਨੂੰ ਹਮੇਸ਼ਾ ਆਪਣੇ ਨਾਲ ਰੱਖੀਏ, ਸਤਿਗੁਰਾਂ ਦੇ ਦੱਸੇ ਰਾਹ ਉੱਤੇ ਚੱਲੀਏ, ਬਚਨਾਂ ਨੂੰ ਕਮਾਈਏ, ਜੀਵਨ ਉੱਚਾ ਸੁੱਚਾ, ਕਿਰਦਾਰ ਉੱਚਾ ਸੁੱਚਾ, ਜੀਵ ਚੰਗੀ ਸੋਚ ਬਣਾਈਏ। ਜਦੋਂ ਭਾਈ ਤਿਲਕੇ ਵਰਗੇ ਆਪਾਂ ਸਿੱਖ ਬਣ ਗਏ ਨਾ, ਫਿਰ ਕੋਈ ਵੀ ਲਾਲਚ ਸਾਨੂੰ ਡੁਲਾ ਨਹੀਂ ਸਕਦਾ, ਕੋਈ ਵੀ ਸਾਨੂੰ ਫਿਰ ਖਰੀਦ ਨਹੀਂ ਸਕਦਾ। ਨਾ ਅਸੀਂ ਵਿਕਣ ਵਾਸਤੇ ਤਿਆਰ ਹੋਵਾਂਗੇ, ਨਾ ਕੋਈ ਸਾਨੂੰ ਖਰੀਦ ਸਕਦਾ ਹੈ। ਕਿਉਂ? ਉਹਨਾਂ ਨੂੰ ਕਹੋ, ਅਸੀਂ ਭਾਈ ਤਿਲਕੇ ਵਾਲੇ ਗੁਰੂ ਕੇ ਸਿੱਖ ਹਾਂ, ਸਾਡਾ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਸਾਡਾ ਗੁਰੂ ਸ਼ਬਦ ਗੁਰੂ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੋ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ। ਇਹ ਅਰਦਾਸ ਗੁਰੂ ਅੱਗੇ ਕਰੀਏ, ਇਸ ਰਾਹ ਉੱਤੇ ਆਪ ਚੱਲੀਏ, ਗੁਰੂ ਤੇ ਸੱਚਾ ਭਰੋਸਾ ਬਣਾਈਏ। ਪਖੰਡੀ ਆਪੇ ਭੱਜ ਜਾਣਗੇ ਜਦੋਂ ਅਸੀਂ ਪਖੰਡ ਦੇ ਖਿਲਾਫ ਆਵਾਜ਼ ਚੁੱਕ ਲਈ, ਕਿਸੇ ਦੀ ਹਿੰਮਤ ਨਹੀਂ ਪੈਣੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਮੁਆਫ ਕਰਨੀਆਂ। ਅਖੀਰ ਵਿੱਚ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।